ਇਹਦੀ ਖੂਬੀ ਪਹਿਲਾਂ ਤਾਂ ਇਹ ਦੇਖੋ ਜੀ ਕਿੰਨੀ ਤਾਂ ਇਹਦੀ ਲੰਬਾਈ ਹੈ।
ਹਾਂ,
ਆਲਾ ਕਹਿੰਦਾ ਬੱਕਰਾ
ਬਿਲਕੁਲ
ਠੀਕ ਹੈ, ਲੰਬੇਟ ਬਹੁਤ ਹੈਗਾ।
ਲੰਬੇਟ ਪੂਰੀ ਪੂੰਛ ਤੋਂ ਲੈ ਕੇ ਜਿਹੜਾ ਇਹਦਾ ਨੱਕ ਹੈ ਪੂਰੇ ਤੱਕ ਪੀਤਾ ਧਰਿਆ ਜਾਂਦਾ। ਜੇ ਕੋਈ ਇਮਾਨਦਾਰੀ ਤੋਂ ਪੀਤਾ ਧਰੇ ਵੀ ਇੰਨੀ ਲੰਬੇਟ ਮੈਨੂੰ ਛੇਤੀ ਮਿਲੀ ਨਹੀਂ ਹੈਗੀ ਬੱਕਰੇ ਦੀ।
ਬਿਲਕੁਲ
ਹੂੰ,
ਮੈਂ ਵੀ ਰੋਜ਼ ਮੰਡੀਆਂ ਦੇ ਵਿੱਚ ਤਰਸੇਮ ਜੀ ਕੰਮ ਕਰਦਾ।
ਸਹੀ ਗੱਲ।
ਤੇ ਉਦੋਂ ਦੂਜੇ ਨੰਬਰ ਕੰਨ ਦੇਖ ਸਕਦੇ ਹੋ ਕਿੰਨੀ ਚੜਾਈ ਹੈ ਤੇ ਲੰਬਾਈ ਹੈ।
ਹਾਂ, ਸਹੀ ਗੱਲ ਹੈ।
ਉਦੋਂ ਬਾਅਦ ਇਹਦੀ ਆਹ ਜਿਹੜੀ ਝਾਲਰ ਹੈ, ਝਾਲਰ ਵੀ ਦੇਖ ਸਕਦੇ ਹੋ।
ਠੀਕ ਆ, ਚਮੜੀ ਢਿੱਲੀ ਆ ਵਧੀਆ ਨਾ।
ਹਾਂ, ਤੇ ਜਮਾ ਇਹਦਾ ਮਲੇਮ ਪਿੰਡ ਹੈ, ਝੱਗ ਵਰਗਾ ਚੰਗੀ ਬੱਕਰੀ ਦਾ ਇਹ ਦੁੱਧ ਵਾਲੀ ਦਾ।
ਬਿਲਕੁਲ
ਹੂੰ
ਟਰੜ ਪਿੰਡੇ ਦਾ ਬੋਕ ਨਹੀਂ ਹੈਗਾ। ਕਦੇ ਵਾਸਤੇ ਵੀ ਦੇਖ ਕੇ ਹੱਥ ਫੇਰ ਕੇ ਦੇਖੋ ਵੀ ਚੌਕਣਾ ਬੱਕਰਾ,
ਬਿਲਕੁਲ
ਹੂੰ
ਤਰੇਉਤੀਦਾਰ ਹੈ ਬੱਕਰਾ। ਉਹ ਬਰੀਡ ਨੂੰ ਛੱਡੋ ਬੱਕਰੀਆਂ ਦੇ, ਜਿਹੜਾ ਕਿ ਆਪਾਂ ਨੂੰ ਰਿਜ਼ਲਟ ਚੰਗਾ ਆਵੇ।
ਬਿਲਕੁਲ ਜੀ,
ਹਾਂ,
ਉੱਤਾ ਨਪੁੱਤਾ ਬੱਕਰਾ ਛੱਡਣ ਦੀ ਕੋਈ ਲੋੜ ਨਹੀਂ। ਭਾਈ ਕਹਿੰਦੇ ਨੇ ਯਾਰ ਮੈਂ ਤਾਂ ਗਮਾਰੇ ਦਾ ਹੀ ਨੀਰਾ ਪਾਈ ਆ ਨਾ ਕਰਸਾ ਚ।
ਹਾਂਜੀ,
ਉਹ ਗਮਾਰੇ ਦਾ ਨੀਰਾ ਪਣੋਈਆ ਖਾ ਕੇ ਗਰਮੈਸ਼ ਚ ਮਰਨਗੀਆਂ ਨਹੀਂ ਇਹ।
ਬਿਲਕੁਲ
ਹੂੰ
ਹੈਂ ਜੀ, ਗਮਾਰੇ ਦੇ ਨੀਰੇ ਨਾਲ ਅੰਦਰ ਜਰਾਸੀਮ ਬਣਦੇ ਨੇ, ਕੀੜੇ ਬਣਦੇ ਨੇ ਬੱਕਰੀਆਂ ਦੇ।
ਬਿਲਕੁਲ
ਉਹ ਚੰਮ ਨੂੰ ਚੱਬਣਗੀਆਂ, ਜੁੱਤੀਆਂ ਛਿੱਤਰ ਖਾਣ ਲੱਗ ਜਾਣਗੀਆਂ। ਕਈ ਖੂਬੀਆਂ ਨੇ ਨਾ ਗੱਲਾਂ ਦੇ ਵਿੱਚ।
ਬਿਲਕੁਲ ਜੀ, ਬਿਲਕੁਲ।
ਜੇ ਇਹ ਕੰਮ ਤੋਂ ਬਚੋਗੇ ਤਾਂ ਕਾਮਯਾਬ ਹੋਵੋਗੇ। ਇੱਕ ਬੱਕਰੀਆਂ ਦੇ ਫਾਰਮ ਦੇ ਵਿੱਚ ਨੂਣ ਦੇ ਡਲੇ ਜ਼ਰੂਰ ਰੱਖੋ।
ਉਹ ਵੀ ਰੱਖਿਆ ਜੀ।
ਬੱਕਰੀਆਂ ਚੱਟੀ ਜਾਣ, ਤੁਹਾਨੂੰ ਪਤਾ ਹੀ, ਸਾਨੂੰ ਪਤਾ ਵੀ ਤੁਸੀਂ ਤਾਂ ਰੱਖੇ ਹੋਏ ਨੇ ਵੀ ਬੱਕਰੀਆਂ ਚੱਟੀ ਜਾਣ, ਪਾਣੀ ਧਾਣੀ ਪੀ ਲੈਂਦੇ ਨੇ, ਹਾਜ਼ਮਾ ਸੈੱਟ ਹੁੰਦਾ।
ਹਾਂਜੀ ਹਾਂਜੀ, ਚੱਟੀ ਜਾਣ, ਬਿਲਕੁਲ ਸੈੱਟ ਹੋ ਜਾਂਦਾ।
ਤੇ ਤੀਏ ਮਹੀਨੇ ਇਹਨਾਂ ਦੀ ਵੈਕਸੀਨ ਜ਼ਰੂਰ ਕਰੋ।
ਬੜਾ ਸਹਿਯੋਗ ਦਿੱਤਾ ਤੇ ਅਸੀਂ ਸਾਰਾ ਪੰਜਾਬ ਹਰਿਆਣਾ ਘੁੰਮ ਕੇ ਵਧੀਆ ਵਧੀਆ ਬਰੀਡ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ। ਉਹਨਾਂ ਦੇ
ਤੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਕਰਦੇ ਨੂੰ ਇਹ ਜੀ?
ਸਾਨੂੰ ਤਕਰੀਬਨ ਇੱਕ ਸਾਲ ਹੋ ਚੱਲਿਆ। ਸਾਡੇ ਕੋਲ ਹੁਣ ਬੱਚੇ ਵੀ ਆ ਗਏ ਨੇ ਜਿਹੜੇ ਇਹਨਾਂ ਦੇ ਅੱਗੇ ਬਰੀਡ ਸੀ, ਉਹਦੇ ਰਿਜ਼ਲਟ ਸਾਡੇ ਕੋਲ ਬਹੁਤ ਵਧੀਆ ਆ ਗਏ ਨੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਕਿੰਨੀਆਂ ਬੱਕਰੀਆਂ ਆਪਣੇ ਕੋਲ ਇਸ ਟਾਈਮ ਹੁਣ ਜੀ?
ਆਪਣੇ ਕੋਲ ਇੱਕ ਸੌ ਚਾਲੀ ਨਗ ਨੇ ਜੀ ਇਸ ਵਕਤ, ਇੱਕ ਸੌ ਚਾਲੀ ਨਗ।
ਇੱਕ ਸੌ ਚਾਲੀ ਨਗ। ਠੀਕ ਹੈ ਜੀ।
ਹਾਂਜੀ,
ਇਹ ਬੋਕ ਕਹੇ ਨੇ ਜੀ ਤੁਹਾਡੇ ਲਵੇ?
ਅਹ ਬੋਕ ਪੰਜ ਵੱਡੇ ਬਰੀਡਰ ਨੇ ਜੀ ਤੇ ਬਾਰਾਂ ਛੋਟੇ ਤਿਆਰ ਹੋ ਰਹੇ ਨੇ ਜੀ।
ਹਾਂਜੀ, ਠੀਕ ਹੈ ਜੀ।
ਅੱਛਾ ਜੀ,
ਹਾਂਜੀ,
ਬਈ ਦੇਖ ਸਕਦੇ ਹੋ ਜੀ।
ਇਹਦੇ ਹਾਣ ਦੇ ਪੰਜ ਨੇ ਜੀ,
ਇਹ ਹਾਂਜੀ, ਇਸ ਤਰ੍ਹਾਂ ਦੇ ਪੰਜ ਨੇ ਜਿਹੜੇ ਉਹ ਲਾ ਕੇ ਜੀ, ਉਹ ਨਾਲ ਲਾ ਕੇ, ਉਹ ਉਹ ਲਾ ਕੇ ਪੰਜ ਨੇ ਜਿਹੜੇ ਇਸ ਵਕਤ।
ਉਹ ਵਿੱਚੋਂ ਪੱਠੇ ਲਾ ਕੇ ਉਹ ਲਾ ਕੇ ਪੰਜ ਨੇ। ਦੇਖੋ ਜੀ, ਇੰਨਾ ਵੀ ਬਾਈ ਦਾ ਬਹੁਤ ਧੰਨਵਾਦ, ਅੱਜ ਬਰੀਡਰ ਤਾਂ ਇੱਕ ਵੀ ਨਹੀਂ ਸਾਂਭਦਾ।
ਸਹੀ ਗੱਲ ਹੈ ਜੀ।
ਧੰਨਵਾਦ ਇਹਦੇ ਸਾਹਮਣ ਦੇ ਜਿਹੜੇ ਨੇ ਕਿ ਪੰਜ ਬਰੀਡਰ ਅੱਜ ਤਿਆਰ ਕਰੇ ਨੇ ਤੇ ਆਪਦੇ ਫਾਰਮ ਤੇ ਰੋਕੇ ਹੋਏ ਨੇ।
ਹੂੰ,
ਬਹੁਤ ਬਹੁਤ ਬਾਈ ਦਾ ਮੈਂ ਤਾਂ ਬਹੁਤ ਇਹਦਾ ਬਹੁਤ ਜੀ ਆਇਆਂ ਨੂੰ ਧੰਨਵਾਦ ਕਰਦਾ।
ਅਗਲੇ ਵੀਹ ਪੱਚੀ ਦਿਨਾਂ ਚ ਆਪਾਂ ਇਹਨਾਂ ਦਾ ਸੀਮਨ ਤਿਆਰ ਕਰਾਉਣ ਲੱਗੇ ਹਾਂ ਜੀ,
ਅੱਛਾ ਜੀ,
ਠੀਕ ਹੈ ਜੀ।
ਕਿਉਂਕਿ ਹਰੇਕ ਬੱਕਰੀ ਤੇ ਆਪਾਂ ਡਾਇਰੈਕਟ ਕ੍ਰਾਸਿੰਗ ਲਈ ਨਹੀਂ ਛੱਡ ਸਕਦੇ, ਕੋਈ ਪਤਾ ਨਹੀਂ ਕਿੰਨੀਆਂ ਬਿਮਾਰੀਆਂ ਨੇ।
ਅੱਛਾ ਜੀ।
ਏ ਆਈ ਦੇ ਉੱਤੇ ਕੰਮ ਕਰਨਾ ਜੀ।
ਆਹ ਏ ਆਈ ਦਾ ਕੰਮ ਕਰਨਾ। ਯੂਨੀਵਰਸਿਟੀ ਨਾਲ ਸਾਡਾ ਆਲਰੇਡੀ ਗੱਲਬਾਤ ਹੋ ਚੁੱਕੀ ਆ।
ਠੀਕ ਹੈ ਜੀ,
ਯੂਨੀਵਰਸਿਟੀ ਵਾਲਿਆਂ ਨੇ ਹਾਮੀ ਭਰਤੀ ਆ ਸੀਮਨ ਤਿਆਰ ਕਰਨ ਨੂੰ। ਉਹ ਤਾਂ ਖੁਦ ਮੰਗਦੇ ਨੇ ਇਹਨਾਂ ਬਰੀਡਰਾਂ ਦਾ ਕਿ ਸਾਨੂੰ ਵੀ ਸੀਮਨ ਦਿਓ ਤੁਸੀਂ।
ਠੀਕ ਹੈ ਜੀ। ਦੱਸੋ ਬਰੀਡਰ ਬਾਰੇ, ਦੱਸੋ ਆਪਣੇ ਬਾਰੇ ਬਾਰੇ।
ਪੰਤਾਲੀ
ਆਏ ਬਾਈ ਜੀ, ਅੱਗੇ ਕਰੋ ਮਾੜਾ ਜਿਹਾ, ਬੱਕਰਾ ਅੱਗੇ ਕਰ ਦਿਓ।
ਵੀਰੇ ਇਸ ਸਾਈਡ ਆ ਜਾ ਤੂੰ ਮੜ ਜਾ, ਕਰੜਾ ਕਰਕੇ ਫਾਲੋ, ਦੋ ਜਣੇ ਦੋ ਜਣੇ ਫਾਲੋ ਯਾਰ।
ਇੱਧਰ ਹੀ ਹਟ ਆ ਜਾ। ਦੱਸੋ ਬਾਈ ਬੱਕਰੇ ਬਾਰੇ ਜੀ।
ਪੰਤਾਲੀ ਪਲੱਸ ਹਾਈਟ ਆ ਜੀ।
ਪੰਤਾਲੀ ਪਲੱਸ ਜੀ।
ਹਾਂਜੀ,
ਠੀਕ ਹੈ ਜੀ,
ਹਾਂਜੀ, ਪੰਤਾਲੀ ਪਲੱਸ ਹਾਈਟ ਆ। ਮਾਂ ਦਾ ਦੁੱਧ ਦਾ ਪੰਜ ਕਿਲੋ ਆ ਜੀ।
ਠੀਕ ਹੈ ਜੀ। ਦੰਦ ਕਿੰਨੇ ਹੋ ਗਏ ਜੀ ਇਹ?
ਹਾਂਜੀ, ਇਹ ਛੇ ਦੰਦ ਹੋ ਗਿਆ ਜੀ,
ਮੈਂ ਦੇਖ ਲੂੰਗਾ ਪਰੇ ਹੋ।
ਛੇ ਦੰਦ ਹੋ ਗਿਆ।
ਛੇ ਦੰਦ।
ਤੇਰਾ ਵੀ ਦੇਖ, ਹਾਂ, ਛੇ ਦੰਦ ਆ ਬਾਈ ਜੀ।
ਪੂਰਾ ਛੇ ਹੈ ਜੀ। ਆਹ ਦੇਖੋ ਜੀ ਵੀਡੀਓ ਵਾਲੇ।
ਸਹੀ ਗੱਲ ਆ ਬਾਈ ਜੀ, ਪੰਤਾਲੀ ਇੰਚ ਹਾਈਟ ਆ ਗਈ ਨਾ
ਤੇ ਬਾਈ ਦੀਆਂ ਗੱਲਾਂ ਸੱਚੀਆਂ ਨੇ, ਬਾਕੀ ਆਪਾਂ ਇਹਦੀਆਂ ਗੱਲਾਂ ਵੀ ਮਜਬੂਰ ਕਰਾਂਗੇ।
ਜੀ।
ਤੁਸੀਂ ਇਹ ਦੇਖ ਸਕਦੇ ਹੋ ਜੀ ਅੱਗੇ ਵਾਸਤੇ ਜਿੰਨੇ ਨਵੇਂ ਫਾਰਮ ਵਾਲੇ ਹੋ, ਇਸ ਬੱਕਰੇ ਦੀਆਂ ਖੂਬੀਆਂ ਅਸੀਂ ਦੱਸਣੀਆਂ ਨੇ। ਨਾ ਬਾਈ ਨੂੰ ਪਤਾ, ਨਾ ਮੈਨੂੰ ਪਤਾ, ਨਾ ਤਰਸੇਮ ਨੂੰ ਪਤਾ।
ਹਾਂਜੀ, ਹਾਂ
ਅਸੀਂ ਉਹਦੇ ਦਿਮਾਗ ਨਾਲ ਦੱਸਣੀਆਂ ਨੇ। ਬਾਕੀ ਮੇਰੇ ਭਾਈ ਆ ਜਿਹੜੀ ਬਹੁਤ ਖੜੇ ਹੋਣੇ ਪੁਰਾਣੇ ਸਾਡੇ ਸੋਟੀ ਦੇ ਸੀਰੀ।
ਜੀ।
ਇਹਦੀ ਖੂਬੀ ਪਹਿਲਾਂ ਤਾਂ ਇਹ ਦੇਖੋ ਜੀ ਕਿੰਨੀ ਤਾਂ ਇਹਦੀ ਲੰਬਾਈ ਹੈ।
ਹਾਂ
ਆਲਾ ਕਹਿੰਦਾ ਬੱਕਰਾ
ਬਿਲਕੁਲ
ਠੀਕ ਹੈ, ਲੰਬੇਟ ਬਹੁਤ ਹੈਗਾ।
ਲੰਬੇਟ ਪੂਰੀ ਪੂੰਛ ਤੋਂ ਲੈ ਕੇ ਜਿਹੜਾ ਇਹਦਾ ਨੱਕ ਹੈ ਪੂਰੇ ਤੱਕ ਪੀਤਾ ਧਰਿਆ ਜਾਂਦਾ। ਜੇ ਕੋਈ ਇਮਾਨਦਾਰੀ ਤੋਂ ਪੀਤਾ ਧਰੇ ਵੀ ਇੰਨੀ ਲੰਬੇਟ ਮੈਨੂੰ ਛੇਤੀ ਮਿਲੀ ਨਹੀਂ ਹੈਗੀ ਬੱਕਰੇ ਦੀ।
ਬਿਲਕੁਲ
ਹੂੰ,
ਮੈਂ ਵੀ ਰੋਜ਼ ਮੰਡੀਆਂ ਦੇ ਵਿੱਚ ਤਰਸੇਮ ਜੀ ਕੰਮ ਕਰਦਾ।
ਸਹੀ ਗੱਲ।
ਤੇ ਉਦੋਂ ਦੂਜੇ ਨੰਬਰ ਤੇ ਆਓ,
ਹੂੰ,
ਖੜੋ ਜੀ ਖੜੋ, ਮਰ ਜਾ ਵੀਡੀਓ ਦੇ ਵਿੱਚ ਬੱਕਰਾ ਸਹੀ ਦੇਖਣ ਦੋ। ਤੇ ਕੰਨ ਦੇਖ ਸਕਦੇ ਹੋ ਕਿੰਨੀ ਚੜਾਈ ਹੈ ਤੇ ਲੰਬਾਈ ਹੈ।
ਹਾਂ ਸਹੀ ਗੱਲ ਹੈ।
ਉਦੋਂ ਬਾਅਦ ਇਹਦੀ ਆਹ ਜਿਹੜੀ ਝਾਲਰ ਹੈ, ਝਾਲਰ ਵੀ ਦੇਖ ਸਕਦੇ ਹੋ।
ਠੀਕ ਆ, ਚਮੜੀ ਢਿੱਲੀ ਆ ਵਧੀਆ ਨਾ।
ਹਾਂ, ਤੇ ਜਮਾ ਇਹਦਾ ਮਲੇਮ ਪਿੰਡ ਹੈ, ਝੱਗ ਵਰਗਾ ਚੰਗੀ ਬੱਕਰੀ ਦਾ ਇਹ ਦੁੱਧ ਵਾਲੀ ਦਾ।
ਬਿਲਕੁਲ
ਹੂੰ
ਟਰਲ ਪਿੰਡੇ ਦਾ ਬੋਕ ਨਹੀਂ ਹੈਗਾ। ਕਦੇ ਵਾਸਤੇ ਵੀ ਦੇਖ ਕੇ ਹੱਥ ਫੇਰ ਕੇ ਦੇਖੋ ਵੀ ਚੌਕਣਾ ਬੱਕਰਾ,
ਬਿਲਕੁਲ
ਹੂੰ
ਤਰੇਉਤੀਦਾਰ ਹੈ ਬੱਕਰਾ। ਉਹ ਬਰੀਡ ਨੂੰ ਛੱਡੋ ਬੱਕਰੀਆਂ ਦੇ, ਜਿਹੜਾ ਕਿ ਆਪਾਂ ਨੂੰ ਰਿਜ਼ਲਟ ਚੰਗਾ ਆਵੇ।
ਬਿਲਕੁਲ ਜੀ,
ਹਾਂ
ਉੱਤਾ ਨਪੁੱਤਾ ਬੱਕਰਾ ਛੱਡਣ ਦੀ ਕੋਈ ਲੋੜ ਨਹੀਂ। ਐਦੂ ਤਾਂ ਮੈਂ ਮੇਰੇ ਬਾਈਆਂ ਨੂੰ ਇਹ ਕਹਿਣਾ, ਇਹ ਜੇ ਸਿਆਣਿਆਂ ਨੂੰ ਵੀ ਕੰਮ ਨਾ ਕਰੋ, ਐਦੂ ਤਾਂ ਮੈਂ ਪਾਲ ਲਓ।
ਬਿਲਕੁਲ ਜੀ, ਬਿਲਕੁਲ ਜੀ,
ਹੂੰ
ਜੇ ਕੰਮ ਕਰਦੇ ਹੋ ਤਾਂ ਚੰਗਾ ਕੰਮ ਕਰੋ।
ਬਿਲਕੁਲ ਜੀ,
ਉਦੋਂ ਬਾਅਦ ਆ ਜਾਓ ਜੀ, ਦੇਖੋ ਦੇ ਪੈਰ ਦੇਖ ਸਕਦੇ ਹੋ ਤੁਸੀਂ, ਭੂੜੇ ਵਾਂਗੂ ਪੈਰ ਨੇ ਮੋਟੇ।
ਵਧੀਆ ਮੋਟੇ ਮੋਟੀ ਹੱਡੀ ਦਾ ਬੱਕਰਾ ਗਾ।
ਤੇ ਆਹ ਜਿਹੜੀ ਇਹਦੀ ਮੂਤਰੀ ਹੈ, ਇੱਥੋਂ ਦੇਖ ਲਓ ਇੰਨੀ ਲੰਬੀ ਹੈ ਥੱਲੇ, ਮੁਰਰਾ ਨਸਲ ਦੇ ਕੱਟੇ ਵਾਂਗੂ।
ਹੂੰ ਹਾਂ
ਤੇ ਉਦੋਂ ਬਾਅਦ ਦੇਖੋ ਇਹਦੇ ਟੈਸਟੀਕਲ ਵੀ ਦਿਖਾਉਣਾ ਮੈਂ। ਆਹ ਦੇਖੋ ਜੀ ਕੈਮਰੇ ਵਾਲੇ ਬਾਈ, ਆਹ ਚੀਜ਼ਾਂ ਦੇ ਮੁੱਲ ਪੈਂਦੇ ਨੇ ਜੀ।
ਦਿਖਾ ਦੋ ਬਈ,
ਦੇਖੋ ਇਹਦੇ ਟੈਸਟੀਕਲ ਦੇਖੋ ਜੀ, ਜਮਾ ਵਧੀਆ ਐਨ ਠੁਕਵੇਂ ਨਾਲ ਨੇ, ਠੁਕਵੇਂ ਚੱਡੇ ਦੀਆਂ ਇਹ ਪੱਠਾਂ ਕੱਢਣਗੀਆਂ ਜੀ।
ਗੋਲ ਆ ਜਮਾ। ਹੂੰ ਹੂੰ ਇੱਕ ਨੰਬਰ ਕੁਆਲਿਟੀ ਆ ਰਾਜੂ
ਹਾਂ ਜੀ, ਇੱਕ ਨੰਬਰ ਵਾ ਸੌ ਦਾ ਮੁੱਦਾ ਸਾਡੇ ਤਰਸੇਮ ਨੇ ਮੁਕਾਤਾ ਵੀ ਜ਼ਿਆਦਾ ਭਕਾਈ ਮਾਰਨ ਦਾ ਕੋਈ ਫਾਇਦਾ ਨਹੀਂ।
ਜੀ। ਰਾਜੂ ਇੱਕ ਚੀਜ਼ ਹੋਰ ਆ ਗਈ ਨਾ, ਅੱਖਾਂ ਲਾਲ ਆ ਗਈਆਂ।
ਹਾਂਜੀ ਹਾਂਜੀ, ਅੱਖ ਲਾਲ ਚ ਸਾਡੇ ਬਾਈ ਅੱਖ ਲਾਲ ਚ ਪੁਰਾਣੇ ਆਜੜੀ ਨੇ ਜਿਹੜੇ ਪਿਓਰ ਬੀਟਲ ਸਮਝਦੇ ਨੇ।
ਹਾਂ ਹੂੰ ਠੀਕ ਆ,
ਅੱਖ ਦਾ ਅਸੀਂ ਇਹ ਮੁੱਦਾ ਚੱਕਤਾ, ਸੁਣ ਲਓ ਵੀਰੇ, ਅੱਖ ਦਾ ਅਸੀਂ ਮੁੱਦਾ ਚੱਕਤਾ।
ਕੋਈ ਮੁੱਦਾ ਨਹੀਂ ਅੱਖ ਦਾ।
ਅੱਖ ਲਾਲ ਵੀ ਹੋ ਸਕਦੀ ਹੈ, ਅੱਖ ਚਿੱਟੀ ਵੀ ਹੋ ਸਕਦੀ ਹੈ। ਫੜ ਲੈ ਵੀਰੇ, ਫੜ ਲੈ, ਕੋਈ ਗੱਲ ਨਹੀਂ, ਤੇ ਕੋਈ ਗੱਲ ਨਹੀਂ, ਖੜਾ ਰਹਿ।
ਕੋਈ
ਤੇ ਰੰਗ ਦਾ ਵੀ ਅਸੀਂ ਮੁੱਦਾ ਚੱਕਤਾ। ਰੰਗ ਬੀਟਲ ਦੇ ਵਿੱਚ ਕੋਈ ਵੀ ਹੋ ਸਕਦਾ, ਸੁਣ ਕੇ ਸਰਦਾਰ ਜੀ, ਰੰਗ ਬੀਟਲ ਦੇ ਵਿੱਚ ਕੋਈ ਵੀ ਹੋ ਸਕਦਾ ਹੈ।
ਜੀ
ਅਸੀਂ ਕੀ ਚੀਜ਼ਾਂ ਦੇਖਦੇ ਹਾਂ ਤਰਸੇਮ ਜੀ? ਖੂਬੀਆਂ ਅਸੀਂ ਦੇਖਦੇ ਹਾਂ ਬੱਕਰੇ ਦੀ ਸਨੱਖ ਪਣਾ, ਤੇ ਸਿੰਗੀ ਦੇਖਦੇ ਹਾਂ, ਮੱਥਾ ਦੇਖਦੇ ਹਾਂ, ਤੇ ਤੋਤੇ ਦੀ ਚੁੰਝ ਵਾਂਗੂ ਮੂਹਰੋਂ ਮੁੜ ਕੇ ਉੱਠ ਜਾਓ।
ਦੋਨਾਂ ਲੱਗਿਆ ਨਹੀਂ ਮੈਨੂੰ ਹੂੰ
ਆਹ ਨਕੌੜਾ ਦੇਖਦੇ ਹਾਂ ਵੀ ਆਹ ਨਕੌੜ ਨਕੂੜ ਦੇਖੋ ਬੱਕਰੇ ਦਾ ਕਿੰਨਾ।
ਸਹੀ ਗੱਲ ਆ।
ਅੱਜ ਪੂਰੀ ਇਸ ਮੇਲੇ ਦੇ ਵਿੱਚ ਇਹਦੀ ਬੱਕਰੀ ਦੀ ਚੜ੍ਹਾਈ ਹੈ। ਚੜਿੱਕ ਬਾਈ ਨੇ ਮੇਲਾ ਲਵਾਇਆ, ਸਨੀ ਗਿੱਲ ਜੀ ਨੇ।
ਸਨੀ ਗੱਲ ਜੀ।
ਅਸੀਂ ਉਹ ਬਾਈ ਦੀ ਦੇਣ ਨਹੀਂ ਦੇ ਸਕਦੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਸ ਬੰਦੇ ਨੇ ਅੱਜ ਨਾਮ ਕਮਾ ਲਿਆ ਉਹਦਾ ਸਾਡੇ ਇੰਡੀਆ ਦੇ ਵਿੱਚ, ਪੰਜਾਬ 'ਚ।
ਬੱਕਰੀ
ਹੂੰ
ਜੇ ਉਦੋਂ ਪਹਿਲਾਂ ਸਾਡਾ ਨਾਮ ਕਮਾਇਆ ਸੀ ਸਾਡੇ ਬਾਦਲ ਕਹਿੰਦੇ ਨਮਾਇਸ਼ਾਂ 'ਚ, ਉਦੋਂ ਬਾਅਦ ਹੁਣ ਸਨੀ ਗਿੱਲ ਜੀ ਨੇ ਪਹਿਲੇ ਨੰਬਰ ਤੇ ਰਿਕਾਰਡ ਤੋੜਤਾ ਸਾਡੇ ਮੇਲੇ ਕਰਾਉਣ ਦਾ।
ਨਮੈਸ਼। ਬਿਲਕੁਲ ਜੀ, ਬਿਲਕੁਲ।
ਸਾਡਾ ਪਾਲੀਆਂ ਦਾ, ਆਜੜੀਆਂ ਦਾ ਅੱਜ ਹੌਸਲਾ ਵਧਾਤਾ,
ਬੱਕਰੀਆਂ ਦੀ ਕੀਮਤ ਬਣਾਤੀ ਜੀ ਉਹਨਾਂ ਨੇ।
ਬੱਕਰੀਆਂ ਦੀ ਕੀਮਤ ਬਣਾਤੀ ਤੇ ਸਾਡੇ ਮੂੰਹਾਂ ਤੇ ਲਾਲੀ ਲਿਆਤੀ ਪਾਲੀਆਂ ਦੇ। ਅਸੀਂ ਬੁੜਿਆਂ ਤੋਂ ਜਵਾਨ ਬਣਾਤੇ।
ਹੂੰ
ਜੇ ਜਾਨ ਹੈ ਤਾਂ ਜਹਾਨ ਹੈ, ਨਹੀਂ ਕੋਈ ਮੁਲਕ ਸੁਤਾਨ ਹੈ।
ਸਹੀ ਗੱਲ ਆ। ਬੱਚੇ ਦਿਖਾਈ, ਬੱਚੇ ਦਿਖਾਈਏ ਰਾਜੂ ਓਏ।
ਹਾਂਜੀ, ਬੱਚੇ ਦਿਖਾਓ ਇਹਦੇ ਹੁਣ।
ਆਇਓ ਇਸ ਵਾਰ ਚੈਂਪੀਅਨ ਬਣੀ ਆ ਸਰੌਂਦ ਵਾਲੇ ਕਾਲੇ ਹੁਣਾਂ ਦਾ ਬੱਕਰਾ,
ਹੈਗਾ ਹੈਗਾ ਸਰੋਂ ਦੋਨਾਂ ਦਾ।
ਠੀਕ ਹੈ ਜੀ,
ਸਰੌਂਦ ਵਾਲੇ ਕਾਲੇ ਦਾ ਤੇ ਉਹਦਾ ਬੱਚਾ ਜੀ।
ਮੈਂ ਜਾਣਦਾ ਨਹੀਂ ਉਹ ਬੰਦਿਆਂ ਨੂੰ।
ਹਾਂਜੀ ਹਾਂਜੀ
ਉਹਨੇ ਦੋ ਤਿੰਨ ਨਾਮ ਜਿੱਤੇ ਨੇ ਬੱਕਰੇ ਨੇ।
ਠੀਕ ਹੈ, ਉਹਦਾ ਬੱਚਾ ਹੈ।
ਹਾਂ ਹਾਂਜੀ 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 ਹਾਂਜੀ
ਸਰੋਦ ਵਾਲੇ ਕਾਲੇ ਨੂੰ ਵੀ ਮੈਂ ਜਾਣਦਾ, ਤਿੰਨ ਥਾਵਾਂ ਤੇ ਸਥਾਨ ਜਿੱਤੇ ਨੇ
ਖੀਰਾ ਹੀ ਹੈ ਇਹ।
ਇਹ ਖੀਰਾ ਜੀ।
ਉਸ ਬੱਕਰੇ ਨੇ।
ਲੈ ਵੀ ਖੀਰਾ ਬੱਚਾ।
ਖੀਰਾ ਤਾਂ ਆਪਾਂ ਦੱਸਾਂਗੇ ਜੀ।
ਹਾਂ, ਖੀਰਾ ਬੱਚਾ, ਖੀਰਾ ਬਾਈ ਦੇਖ ਜੈਡ ਬਲੈਕ ਆ।
ਖੀਰਾ ਹੀ ਹੈ ਜੇ ਦੰਦ ਨਹੀਂ ਤੋੜੇ। ਆਹ ਦੇਖ ਸਕਦੇ ਜੀ ਸਿਆਣੇ ਬੰਦੇ, ਕੋਈ ਮੇਰੇ ਵੀ ਉਸਤਾਦ ਨੇ ਉਹਦੇ ਵਿੱਚ।
ਹੂੰ ਖੀਰਾ ਜੀ, ਖੀਰਾ।
ਦੇਖੋ ਜੀ ਜਨਾਬ, ਠੀਕ ਹੈ, ਖੀਰਾ ਜੀ, ਲੈਂਥ ਪੂਰੀ ਹੈ ਜੀ, ਪੂਰਾ ਗਲਾਈਦਾਰ ਹੈ ਬੱਚਾ, ਪੂਰਾ ਦੂਰੇ ਹਟਦਾ ਬੱਚਾ ਹੈ ਤੇ
ਲੈਂਥ ਲੈਂਥ ਦੇਖੋ ਜੀ ਇਹਦੇ ਬੱਚੇ ਦੀ।
ਸਹੀ ਗੱਲ ਆ।
ਸਿੰਗੀ ਸੁੰਗੀ ਵੀ ਬਹੁਤ ਚੰਗੀ ਹੈ।
ਹੂੰ
ਇਹੀ ਚੀਜ਼ਾਂ ਦੇ ਮੁੱਲ ਪੈਂਦੇ ਨੇ।
ਸਹੀ ਗੱਲ ਆ,
ਤੇ ਕੰਨ ਦੇਖ ਸਕਦੇ ਹੋ, ਗੋਡੇ ਦੇਖ ਸਕਦੇ ਹੋ, ਛਾਤੀ ਇਹਦੀ ਖੁੱਲੀ ਦੇਖ ਸਕਦੇ ਹੋ ਮੂਹਰੋਂ।
ਸਹੀ ਗੱਲ ਬਾਈ।
ਆਹ ਸੀਨਾ ਕਹਿੰਦੇ ਨੇ ਜੀ ਇਸ ਨੂੰ।
ਮਾੜਾ ਸਾਈਡ ਤੇ
ਹਾਂਜੀ ਹਾਂਜੀ ਬਿਲਕੁਲ।
ਆਹ ਦੇਖੋ
ਇਹ ਸਾਈਡ ਤੇ ਕਰ, ਸਾਈਡ ਤੇ ਕਰ,
ਬਾਈ, ਸਾਈਡ ਤੇ ਕਰ।
ਤੇ ਆਹ ਦੇਖੋ ਮਾੜਾ ਜਿਹਾ ਦੋ ਮਿੰਟ ਵੀਰੇ, ਇਹਨੂੰ ਕੱਲਾ ਕੱਲਾ ਅਸੀਂ ਨੇ ਖੂਬੀਆਂ ਦੱਸਣੀਆਂ ਨੇ।
ਦੋ ਮਿੰਟ।
ਸਾਨੂੰ ਇਹਨਾਂ ਚੀਜ਼ਾਂ ਦੇ ਉਲਾਂਭੇ ਆਉਂਦੇ ਨੇ ਕੱਲ ਨੂੰ
ਹੂੰ
ਬਿਲਕੁਲ
ਵੀ ਤੁਸੀਂ ਸਾਰੀਆਂ ਖੂਬੀਆਂ ਕਿਉਂ ਨਹੀਂ ਦੱਸਦੇ।
ਬਿਲਕੁਲ।
ਤੇ ਘੁਮਾਓ ਚੌੜਾ ਕਰਕੇ ਖਾੜਾ ਬੱਕਰੇ ਨੂੰ ਮਾੜਾ ਜਿਹਾ।
ਬਾਹਰ ਕੱਢ ਲਾ ਉਹਨੂੰ।
ਹਾਂਜੀ ਹਾਂਜੀ ਘੁਮਾਓ। ਇਹਦੇ ਟੈਸਟੀਕਲ ਚੈੱਕ ਕਰੋ ਜੀ,
ਕਰਾ ਦੋ ਬਾਈ, ਦਿਖਾ ਦੋ ਬਾਈ,
ਦੇਖੋ ਜੀ ਸਾਰਾ ਕੁਝ ਚੀਜ਼ਾਂ ਸਾਫ਼ ਨੇ ਇਹਦੀਆਂ। ਆਹ ਦੇਖੋ ਜੀ, ਤੇ ਪੂੰਜੜ ਪਾਂਜੜ ਪੂਰਾ। ਤੇ ਇਸ ਨੂੰ ਪਰੇ ਬੰਨੋ ਜੀ, ਦੂਸਰਾ ਬੱਚਾ ਲੈ ਕੇ ਆਓ।
ਲਿਆਓ ਬਾਈ।
ਲਿਆਓ ਇਹਨੂੰ, ਆ ਲਿਆ।
ਇਹ ਵੀ ਦੇਖ ਸਕਦੇ ਹੋ ਬਾਈ ਜੀ ਕੋਲ ਇੱਕ ਤੋਂ ਇੱਕ ਵਧੀਆ ਕੁਆਲਿਟੀ ਰੱਖੀ ਹੋਈ ਹੈ।
ਇਹ ਚਾਰ ਦੰਦ ਹੈ ਜੀ,
ਇਹ ਚਾਰ ਦੰਦ ਆ ਜੀ।
ਲਿਆਓ ਬਾਈ। ਇਹ ਚੌਕਾ ਹੋ ਗਿਆ ਬਾਈ, ਇਹ ਵੀ ਹਾਈਟ ਹੂਟ ਚੰਗਾ ਹੈ।
ਇਹ ਵੀ ਕੋਕਾ ਪੀਸ ਹੈ ਜੀ।
ਇੱਧਰ ਆਇਆ ਕਰ।
ਹਾਂ ਜੀ, ਚਾਰ ਦੰਦ ਹੈ ਜੀ ਇਹ
ਹੂੰ
ਇਹਦਾ ਇਹਦਾ ਰਿਜ਼ਲਟ ਆਪਣੇ ਕੋਲੇ ਹੁਣੇ ਆਇਆ।
ਪੂਰੀ ਚਾਰ।
ਬੱਕਰੀ ਜਿਹੜੇ ਮਰਜ਼ੀ ਰੰਗ ਦੀ ਹੋਵੇ, ਪਰ ਬੱਚੇ ਨੇ ਪਿਓਰ ਕਾਲੇ ਕੱਢੇ ਆ ਜੀ।
ਕਾਲੇ ਕੱਢਦੇ ਆ ਬਾਈ, ਦੇਖ ਸਕਦੇ ਹੋ ਨਾ, ਵਧੀਆ ਗੱਲ ਹੈ।
ਕਾਲੇ ਕੱਢਦਾ ਜੀ, ਪਿਓਰ ਕਾਲੇ ਕੱਢੇ ਆ, ਜਿਹੜੇ ਮਰਜ਼ੀ ਰੰਗ ਦੀ ਬੱਕਰੀ ਹੋਵੇ।
ਉਹ ਤਾਂ ਜੀ ਬਾਜੇ ਪਸ਼ੂ ਦੀ ਤਸੀਰ ਹੁੰਦੀ ਹੈ।
ਹਾਂਜੀ ਹਾਂਜੀ ਬਿਲਕੁਲ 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 ਜੀ, ਬਿਲਕੁਲ
ਕੋਈ ਮਾਂ ਤੇ ਸੂੰਦਾ, ਕੋਈ ਬੱਕਰੀ ਆਪਦੇ ਤੇ ਸੂੰਦੀ ਹੈ, ਕੋਈ ਬੱਕਰੀ ਬੋਖ ਤੇ ਵਗ ਜਾਂਦੀ ਹੈ। ਇਹ ਬੱਚੇ ਆਪਦੇ ਤੇ ਲੈ ਗਏ ਜੀ, ਇਹ ਆਪਦੇ ਤੇ ਸੂੰਦਾ ਬੱਕਰਾ। ਪਿਓਰ ਰਿਜ਼ਲਟ ਹੈ, ਵਧੀਆ ਬੱਕਰਾ, ਤੋਤੇ ਵਰਗਾ ਇਹ ਵੀ ਬਾਈ ਦਾ।
ਹੂੰ
ਤੇ ਸਿੰਗੀ ਨਾ ਵਾਲੀ ਚਿਪਮੀ ਹੈ, ਨਾ ਵਾਲੀ ਉੱਚੀ,
ਹੂੰ
ਬਿਲਕੁਲ ਜੀ।
ਕਿਉਂਕਿ ਚਿਪਮੀ ਵੀ ਨਹੀਂ ਚਾਹੀਦੀ, ਸਿਰ ਦਬਿਆ ਰਹਿੰਦਾ,
ਹਾਂਜੀ ਹਾਂਜੀ
ਸਿਰ ਦਾ ਵੈਰ
ਬੱਕਰੇ 'ਚ ਜਾਨ ਨਹੀਂ ਪੈਂਦੀ।
ਬਿਲਕੁਲ ਬਿਲਕੁਲ
ਆਲਾ ਕਹਿੰਦਾ ਚਿਪੇ ਸਿੰਗਾਂ ਵਾਲਾ ਨਾ, ਮਾੜਾ ਜਿਹਾ ਖੁੱਲਾ ਹੱਥ ਪੈਂਦਾ ਰਹੇ।
ਵਾਧਾ ਫੁੱਲਦਾ ਨਹੀਂ, ਵਾਧਾ ਫੁੱਲਦਾ ਨਹੀਂ ਹੋਣਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਨਾ ਗੱਲ? ਹਾਂਜੀ, ਇਹ ਖੂਬੀਆਂ ਕਈ ਤਰ੍ਹਾਂ ਦੀਆਂ ਦੇਖ ਕੇ ਸਾਂਝ ਛੱਡਿਆ ਕਰੋ।
ਹਾਂਜੀ ਬਿਲਕੁਲ ਜੀ, ਬਿਲਕੁਲ।
ਸਾਡਾ ਤਾਂ ਕਹਿਣ ਦਾ ਭਾਵ ਹੈ, ਤੇ ਕਰਨੀ ਤਾਂ ਤੁਸੀਂ ਆਪਦੀ ਮਰਜ਼ੀ ਹੈ। ਕਿਉਂ ਜੀ? ਅਸੀਂ ਵੀ ਕੋਈ ਜਨਾਬ ਦੋ ਮਿੰਟ
ਹਾਂਜੀ ਹਾਂਜੀ
ਗੁਰੂਆਂ ਪੀਰਾਂ ਤੋਂ ਇੱਥੇ ਹੀ ਸਿੱਖਿਆ ਕੰਮ, ਕੋਈ ਸਾਡੀ ਮਾਂ ਦੇ ਢਿੱਡ 'ਚ ਨਹੀਂ ਸਿੱਖ ਗਏ।
ਬਿਲਕੁਲ ਜੀ, ਬਿਲਕੁਲ
ਢਿੱਡ 'ਚੋਂ ਤਾਂ ਅਸੀਂ ਜਨਮ ਲੈ ਲਿਆ ਸਰਦਾਰ ਜੀ, ਪੈਦਾ ਹੋ ਗਏ। ਅਸੀਂ ਤਾਂ ਤੁਹਾਨੂੰ ਫ੍ਰੀ ਟ੍ਰੇਨਿੰਗ ਦਿੰਦੇ ਆ, ਕੋਈ ਸਿੱਖੂ ਸਿੱਖ ਲਿਓ, ਨਹੀਂ ਸਿੱਖਣੀ ਕੋਈ ਗੱਲ ਨਹੀਂ ਭਾਈ,
ਬਿਲਕੁਲ।
ਲੈ ਹੋਰ ਦਿਖਾਇਓ ਬਾਈ ਜੀ।
ਕਿਸੇ ਨਾਲ ਧੱਕਾ ਨਹੀਂ। ਆ ਲਿਆਓ ਜੀ ਬੰਨ ਕੇ ਆਓ।
ਕਰ ਲਓ, ਉੱਥੇ ਹੀ ਦਿਖਾ ਦਿਓ, ਉੱਥੇ ਉੱਥੇ ਇੱਥੇ
ਬਸ ਹਾਂ ਹੀ
ਆ ਇੱਥੇ ਇੱਥੇ ਹਰ ਚੌੜਾ ਕਰਕੇ ਆਹ ਦੇਖ ਲਓ ਜੀ, ਖੀਰਾ ਬੱਚਾ ਹਜੇ ਦੰਦ ਨਹੀਂ ਤੋੜੇ।
ਇਹ ਘਰ ਦੇ ਆ ਵੀਰੇ ਆਪਣੇ?
ਕਰਦੇ ਜੀ, ਕਰਦੇ ਬੱਚੇ
ਘਰ ਦੇ ਆ।
ਇਹ ਆਹ ਦੇਖ ਲਓ ਜੀ, ਇਹ ਵੀ ਰਿਜ਼ਲਟ ਉਸੇ ਬੱਕਰੇ ਦਾ ਮੇਰਾ ਖਿਆਲ ਹੈ ਵੱਡੇ ਦਾ।
ਇਹ ਬੱਚੇ ਹੁਣ ਸਾਰੇ ਘਰ ਦੇ ਆ ਗਏ ਆਪਣੇ ਕੋਲੇ ਜੀ। ਹਾਂ, ਉਸੇ ਬੱਕਰੇ ਦਾ। ਹਾਂਜੀ ਹਾਂਜੀ ਹਾਂਜੀ, ਵੱਡੇ ਦਾ।
ਕਮਾਈ ਵੀਰੇ, ਆਪਾਂ ਜ਼ਿਆਦਾ ਟਾਈਮ ਨਹੀਂ ਲਾਉਣਾ ਕਿਉਂ ਵੀਡੀਓ ਵਾਲੀ ਵੱਡੀ ਚੱਲਦੀ ਨਹੀਂ, ਛੋਟੀ ਓ ਚੱਲਦੀ ਹੈ।
ਹਾਂਜੀ ਹਾਂਜੀ ਹਾਂਜੀ। ਅੱਛਾ, ਹਾਂਜੀ ਹਾਂਜੀ।
ਇਹ ਵੀ ਦੇਖ ਸਕਦੇ ਹੋ ਨਾ।
ਹਾਂਜੀ, ਇਹ ਆਹ ਦੇਖ ਲਓ ਜੀ, ਪੂਰਾ ਵਧੀਆ ਇਹਦਾ ਵੀ ਰਿਜ਼ਲਟ ਹੈ। ਟੈਸਟੀਕਲਾਂ ਦਾ ਗੋਲ ਨੇ, ਕੋਈ ਵਧਮਾ ਘਟਮਾ ਨਹੀਂ।
ਉਹ ਬੱਚੇ ਉੱਥੇ
ਆ ਰਾਜੂ, ਉੱਥੇ ਆ ਜਾ ਹੁਣ।
ਹਾਂ ਯਾਰ, ਇਹਨੂੰ ਬੰਨ।
ਖੜੇ ਦਿਖਾ
ਲੈ ਵੀ ਦੇਖ ਸਕਦੇ
ਇਹ ਵੀ ਖੀਰੀ ਪੱਠ ਹੈ ਜੀ, ਦੇਖ ਲਓ, ਵਧੀਆ ਰਿਜ਼ਲਟ ਉਸੇ ਬੱਕਰੇ ਦਾ ਜੀ।
ਪਾਠਾ ਜੀ, ਪਾਠਾ ਜੀ, ਖੀਰੀ ਪਾਠਾ ਆਪਣੇ ਬੱਕਰਿਆਂ ਦੇ। ਹਾਂਜੀ।
ਵੀਰੇ, ਖਵਾਉਣੇ ਕੀ ਆ ਪੈਸੇ ਆ?
ਵਾਹ ਜੀ
ਅਹ ਕੋਈ ਖਾਸ ਨਹੀਂ ਜੀ, ਜੰਡ ਪੱਤੀ, ਗੁਆਰੀ ਦਾ ਨੀਰਾ ਜਾ ਕੇ ਆਪ ਰਾਜਸਥਾਨ ਤੋਂ ਲੈ ਕੇ ਆਉਂਦੇ ਆ।
ਹਾਂਜੀ, ਠੀਕ ਹੈ ਜੀ।
ਜਿਹੜਾ ਇੱਥੇ ਮਿਲਦਾ ਉਹ ਚ ਮਿੱਟੀ ਹੁੰਦੀ ਆ, ਤੇ ਆ ਤੁਹਾਡੇ ਸਾਹਮਣੇ ਪਿਆ ਮੱਕੀ ਆ ਜੀ, ਛੋਲਿਆਂ ਦਾ ਛਿਲਕਾ ਹੋ ਗਿਆ, ਸੋਇਆਬੀਨ ਦਾ ਛਿਲਕਾ ਹੋ ਗਿਆ।
ਅੱਛਾ, ਲੈ ਵੀ ਦੇਖ ਸਕਦੇ ਹੋ, ਆਹ ਖੁਰਾਕ ਆ ਗਈ। ਆ ਸਿੰਪਲ ਖੁਰਾਕ ਦਿੰਦੇ ਹੋ ਨਾ?
ਸਿੰਪਲ ਖੁਰਾਕ ਆ ਜੀ, ਸਿੰਪਲ ਖੁਰਾਕ।
ਠੀਕ ਹੈ ਜੀ।
ਜੀ, ਉਹ ਗੱਲਾਂ ਦਾ ਰਿਜ਼ਲਟ ਮੈਂ ਪਿੱਛੋਂ ਦੱਸੂਗਾ, ਮੇਰੇ ਧਿਆਨ ਚ ਆ, ਪਹਿਲਾਂ ਵੀਡੀਓ ਬਣਾਓ।
ਹਾਂ ਹਾਂ,
ਹਾਂ ਜੀ, ਆ ਵੀ ਬਾਈ ਪੱਠ ਹੈ, ਇਹ ਬੱਕਰਾ ਜੀ ਬਾਈ ਦਾ।
ਇਹ ਬੱਕਰਾ ਹੈ, ਇਹ ਬੱਕਰਾ,
ਦੇਖੋ ਮੋਟਾ ਸਿਰ ਪੂਰਾ ਵਧੀਆ ਬੱਕਰੇ ਦਾ। ਹਾਂ, ਮੋਟੇ ਸਿਰ ਦਾ ਬੱਕਰਾ ਪੂਰਾ ਵਧੀਆ ਜੀ, ਦੇਖ ਲਓ।
ਉੱਚੇ ਮੱਥੇ ਵਾਲਾ।
ਹਾਂ, ਉੱਚੇ ਮੱਥੇ ਵਾਲਾ, ਸਿੰਗੀ ਦਾ ਵੀ ਵਧੀਆ। ਆਹ ਲੋਹੇ ਪੱਕੇ ਲੋਹੇ ਕਲਰ ਦਾ ਜੀ ਪੱਠ ਹੈ ਜੀ।
ਇਹ ਪਾਠਾ ਜੀ, ਇਹ ਪਾਠਾ ਪੱਕੇ ਲੋਹੇ।
ਹਾਂ, ਪੱਠ ਹੈ ਜੀ, ਦੇਖੋ ਤੋਤੇ ਵਰਗਾ ਨੱਕ ਹੈ ਤੇ ਲੰਬੇਟ ਕਿੰਨੀ ਹੈ।
ਸਹੀ ਗੱਲ ਆ।
ਥਣਾ ਥੁਣਾ ਦੀ ਮਾੜੀ ਜੀ ਦੇਖਿਓ ਜੀ, ਮਾੜੀ ਜੀ ਥਣ ਦਿਖਾਇਓ ਸਾਨੂੰ, ਕਿਉਂ ਇਹ ਵੀ ਵੀਡੀਓ 'ਚ ਜ਼ਰੂਰੀ ਚੀਜ਼ਾਂ ਨੇ। ਦੇਖੋ ਜੀ ਕੈਸਾ ਵਧੀਆ ਥਣ ਲੱਗਿਆ ਹੈ ਪੱਠ ਨੂੰ, ਮੋਟਾ ਮੋਟੇ ਥਣ ਦੀ।
ਮੋਟੇ ਥਣ ਨੇ ਨਾ,
ਆ ਪਹਿਲੀ ਦਿਖਾਈ ਵੀਰੇ।
ਔਰ ਹੈਗੇ ਜੀ।
ਆਹਾ ਹਾ, ਇਹ ਵੀ ਪੂਰੀ ਵਧੀਆ ਚ ਹੈ ਜੀ, ਵਧੀਆ ਕੁਆਲਿਟੀ ਦੀ ਹੈ ਤੇ ਸਿੰਗੀ ਸੁੰਗੀ ਬਹੁਤ ਚੰਗੀ ਹੈ ਪੱਠ ਦੀ।
ਵਧੀਆ ਮੋਟੇ ਥਣ। ਦੁੱਧ ਕਿੰਨਾ ਕੁ ਇਹਨਾਂ ਫਿਰ ਮਾਂ ਥੱਲੇ ਜੀ?
ਲੰਬੇਟ ਵੀ ਪੂਰੀ ਹੈ, ਹੇਟ ਵੀ ਪੂਰੀ ਬਣੂ।
ਇਹਦੀ ਇਹਦੀ ਮਾਂ ਥੱਲੇ ਪੰਜ ਕਿਲੋ, ਆਪਣੇ ਕੋਲ ਪੰਜ ਕਿਲੋ ਵਾਲੀਆਂ ਛੇ ਦੇ ਕਰੀਬ ਬੱਕਰੀਆਂ ਹੈਗੀਆਂ ਨੇ, ਉਹ ਫੋਟੋ ਸਾਹਮਣੇ ਲੱਗੀ ਆ।
ਪੰਜ ਕਿਲੋ ਦੁੱਧ ਆ।
ਹਾਂਜੀ ਹਾਂਜੀ
ਠੀਕ ਹੈ ਜੀ। ਲੈ ਵੀ ਦੇਖ ਸਕਦੇ ਹੋ।
ਤੇ ਹੁਣ ਰਹੀ ਗੱਲ ਜਨਾਬ ਖਾਣੇ ਦੀ, ਚਾਰੇ ਦੀ।
ਹਾਂਜੀ
ਇਹ ਮੁੱਦੇ ਤੋਂ ਆਜੋ ਚਾਰੇ ਤੇ।
ਜੀ।
ਸਿਆਲ ਦੇ ਵਿੱਚ ਅਸੀਂ ਜਿੱਥੋਂ ਕੱਤਾ ਚੜ ਜਾਂਦਾ ਹੈ, ਪਾਲੀਆਂ ਦੀ ਸਾਡੀ ਜਾਨ ਨੂੰ ਬਣ ਜਾਂਦਾ ਵੀ ਸਿਆਲ ਕਿਵੇਂ ਕੱਟਾਂਗੇ, ਮੀਂਹ ਹੈ, ਝਾੜ ਹੈ, ਧੁੰਦ ਹੈ, ਕਿਉਂ ਜੀ?
ਹਾਂਜੀ ਹਾਂਜੀ ਜੀ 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 ਜੀ
ਵੀ ਸਿਆਲ ਦੇ ਵਿੱਚ ਆਪ ਦੇਖ ਕੇ ਵਧੀਆ ਮਿੱਟੀ ਵਾਲਾ ਗਮਾਰਾ ਨਾ ਲਓ, ਛੋਟੀ ਛੋਟੀ ਦੁਆਰੀ ਦਾ ਫਲੀ ਵਾਲਾ ਨੀਰਾ ਲੈ ਕੇ ਆਓ ਰਾਜਸਥਾਨੋਂ ਜਾ ਕੇ।
ਹਾਂਜੀ,
ਹੂੰ
ਇਹਨਾਂ ਨੂੰ ਤਿੰਨ ਮਹੀਨੇ ਪਾਓ ਵਧੀਆ ਨੀਰਾ ਪਾਲੇ ਤੋਂ, ਉਹ ਠੰਡ ਨਹੀਂ ਲੱਗਣ ਦਿੰਦਾ।
ਠੀਕ ਹੈ ਜੀ ਜੀ, ਠੀਕ ਹੈ
ਜਿੱਥੋਂ ਚੜ ਗਿਆ ਸਾਡਾ ਭਾਈ ਫੱਗਣ, ਫੱਗਣ ਦੇ ਵਿੱਚ ਆਹ ਦੇਖ ਸਕਦੇ ਹੋ ਹਰੀ ਪੱਤੀ,
ਹਾਂਜੀ,
ਜੀ।
ਇਹ ਲੁੰਗ ਪੱਤੀ ਹਰੀ ਹੈ ਜੀ, ਰਾਜਸਥਾਨੋਂ ਆਉਂਦੀ ਹੈ।
ਰਾਜਸਥਾਨ।
ਚੀਜ਼ ਥੋੜੀ ਜਿਹੀ ਮਹਿੰਗੀ ਹੈ, ਜੇ ਇਹਨੂੰ ਪੱਤੀ ਨੂੰ ਤੁਸੀਂ ਸਾਰੀ ਕਰਸਾਹ ਪਾਈ ਜਾਓਗੇ
ਹੂੰ
ਹਾਂਜੀ,
ਤਾਂ ਸਾਨੂੰ ਹਰਾ ਪਾਉਣ ਦੀ ਕੋਈ ਲੋੜ ਨਹੀਂ।
ਠੀਕ
ਵਿੱਚ ਰਲਾਓ ਕਣਕ, ਵਿੱਚ ਰਲਾਓ ਜੌਂ,
ਸਹੀ ਗੱਲ ਆ।
ਠੀਕ ਹੈ,
ਹੂੰ
ਸਾਰੀ ਕਰਸਾਹ ਬੱਕਰੀਆਂ ਦਾ ਫਾਰਮ ਦੇ ਵਿੱਚ ਬੈਠੀਆਂ ਘਰੇ ਖਾਈ ਜਾਣ। ਇਹਦੇ ਨਾਲ ਕੋਈ ਬਿਮਾਰੀ ਨਹੀਂ, ਕੋਈ ਹਾਰੀ ਨਹੀਂ।
ਠੀਕ ਹੈ,
ਇਹ ਸਿਉਨਾ ਚੀਜ਼ ਹੈ ਜੀ ਬੱਕਰੀਆਂ ਵਾਸਤੇ, ਨਾ ਨਜ਼ਲਾ, ਨਾ ਜ਼ੁਕਾਮ, ਨਾ ਸੀਂਡੀ।
ਠੀਕ ਹੈ,
ਵਿੱਚ ਬਾਈ ਕਹਿੰਦੇ ਨੇ ਯਾਰ ਮੈਂ ਤਾਂ ਗਮਾਰੇ ਦਾ ਹੀ ਨੀਰਾ ਪਾਈ ਆ ਨਾ ਕਰਸਾ ਚ, ਉਹ ਗਮਾਰੇ ਦਾ ਨੀਰਾ ਪਣੋਈਆ ਖਾ ਕੇ ਗਰਮੈਸ਼ ਚ ਮਰਨਗੀਆਂ ਨਹੀਂ ਇਹ।
ਹਾਂਜੀ, ਬਿਲਕੁਲ ਬਿਲਕੁਲ
ਹੂੰ
ਹੈਂ ਜੀ, ਗਮਾਰੇ ਦੇ ਨੀਰੇ ਨਾਲ ਅੰਦਰ ਜਰਾਸੀਮ ਬਣਦੇ ਨੇ, ਕੀੜੇ ਬਣਦੇ ਨੇ ਬੱਕਰੀਆਂ ਦੇ, ਉਹ ਚੰਮ ਨੂੰ ਚੱਪਣਗੀਆਂ, ਜੁੱਤੀਆਂ ਛਿੱਤਰ ਖਾਣ ਲੱਗ ਜਾਣਗੀਆਂ।
ਬਿਲਕੁਲ
ਕਈ ਖੂਬੀਆਂ ਨੇ ਨਾ ਗੱਲਾਂ ਦੇ ਵਿੱਚ।
ਬਿਲਕੁਲ ਜੀ, ਬਿਲਕੁਲ।
ਜੇ ਇਹ ਕੰਮ ਤੋਂ ਬਚੋਗੇ ਤਾਂ ਕਾਮਯਾਬ ਹੋਵੋਗੇ। ਇੱਕ ਬੱਕਰੀਆਂ ਦੇ ਫਾਰਮ ਦੇ ਵਿੱਚ ਨੂਣ ਦੇ ਡਲੇ ਜ਼ਰੂਰ ਰੱਖੋ, ਬੱਕਰੀਆਂ ਚੱਟੀ ਜਾਣ।
ਉਹ ਵੀ ਰੱਖਿਆ ਜੀ,
ਤੁਹਾਨੂੰ ਪਤਾ ਹੀ, ਸਾਨੂੰ ਪਤਾ ਵੀ ਤੁਸੀਂ ਤਾਂ ਰੱਖੇ ਹੋਏ ਨੇ, ਵੀ ਬੱਕਰੀਆਂ ਚੱਟੀ ਜਾਣ, ਪਾਣੀ ਧਾਣੀ ਪੀ ਲੈਂਦੇ ਨੇ, ਹਾਜ਼ਮਾ ਸੈੱਟ ਹੁੰਦਾ।
ਚੱਟੀ ਜਾਣ, ਬਿਲਕੁਲ ਸੈੱਟ ਹੋ ਜਾਂਦਾ।
ਤੇ ਤੀਏ ਮਹੀਨੇ ਇਹਨਾਂ ਦੀ ਵੈਕਸੀਨ ਜ਼ਰੂਰ ਕਰੋ ਜੀ।
ਬਿਲਕੁਲ
ਡੰਗਰਾਂ ਵਾਲੇ ਡਾਕਟਰ ਤੋਂ ਕਰਾ ਲਓ, ਵੀ ਸਿਆਣੇ ਨੇ, ਅੱਧੇ ਰੱਬ ਹੁੰਦੇ ਨੇ।
ਬਿਲਕੁਲ।
ਤੇ ਅਸੀਂ ਆ ਜਿਹੜੀਆਂ ਜਿਹੜੇ ਅਸੀਂ ਧਾਨ ਭੋਲੇ ਜਿਹੇ ਬੰਦੇ ਆ, ਪੜ੍ਹੇ ਨਹੀਂ ਲਿਖੇ ਨਹੀਂ, ਅਸੀਂ ਤਾਂ ਦੇਸੀ ਜਿਹੇ ਨੁਕਤੇ ਜਾਣਦੇ ਆ। ਬਾਹਰ ਬੱਕਰੀ ਦੇ ਦਰਦ ਹੋ ਗਿਆ ਤਾਂ ਬੀੜੀ ਦਾ ਜਰਦਾ ਦੇਤਾ ਮਲ ਕੇ, ਬਾਹਰ ਬੱਕਰੀ ਦੇ ਦਰਦ ਹੋ ਗਿਆ ਤਾਂ ਬੋਚ ਕੇ ਉਹਦਾ ਪਿਸ਼ਾਬ ਲੈ ਕੇ ਦੇਤਾ ਬੱਕਰੀ ਨੂੰ। ਜੇ ਉਹ ਵੀ ਨੁਕਤਾ ਨਾ ਵਰਤਿਆ ਤਾਂ ਬੱਕਰੀ ਦਾ ਦੁੱਧ ਪੀ ਕੇ ਮੂੰਹ 'ਚ ਕੋਲਾ ਮਾਰਤਾ, ਬੱਕਰੀ ਦਾ ਜੱਕ ਜਾ ਟੁੱਟ ਜਾਂਦਾ, ਫਾਰਾ ਉੱਤਰ ਕੇ ਮੂੰਹ ਲਾਉਂਦੀ ਹੈ। ਕਿਉਂ ਬਾਬਾ, ਸਹੀ ਗੱਲਾਂ ਨਾ ਕਿ ਝੂਠ ਨੇ? ਅਸੀਂ ਤਾਂ ਭੋਲੇ ਪੰਛੀ ਆ ਵੀ ਸਾਡੇ ਤਾਂ ਨੁਕਤੇ ਨੇ ਇਹ। ਜੇ ਜ਼ਿਆਦੇ ਕੰਮ ਵਿਗੜ ਜੇ ਬੱਕਰੀਆਂ ਦਾ, ਬਾਹਰੋਂ ਕੋਈ ਐਸੀ ਵੈਸੀ ਚੀਜ਼ ਖਾ ਕੇ ਆ ਜਾਣ, ਫਾਰਾ ਆ ਜੇ, ਹਵਾ ਭਰ ਜੇ, ਤਾਂ ਸਿਰਕਾ ਲੈ ਲਓ ਸਿੰਪਲ।
ਠੀਕ ਹੈ।
ਇੱਕ ਇੱਕ ਬੱਕਰੀ ਨੂੰ ਸਿਰਪੇ ਸਿਰਕੇ ਦੀ ਨੂਣ ਪਾ ਕੇ ਸਰੰਜ ਦੇ ਦਿਓ, ਦੋ ਮਿੰਟਾਂ ਦੇ ਵਿੱਚ ਹੀ ਅਫਾਰਾ ਉਹਦਾ ਉੱਤਰ ਜੂਗਾ।
ਹੂੰ
ਤੇਲ ਦੇਣ ਦੀ ਸਰੋਂ ਦੀ ਕੋਈ ਜ਼ਰੂਰਤ ਨਹੀਂ। ਰੱਜੀ ਹੋਈ ਬੱਕਰੀ ਦੇ ਉੱਤੋਂ ਦੀ ਤੇਲ ਚੌਕਣਾ ਬਣਾ ਦਿੰਦਾ ਜੱਕ, ਉਹ ਗੱਲਾ ਦਬ ਜਾਂਦਾ, ਗੱਲਾ ਨਹੀਂ ਪੱਟਿਆ ਜਾਂਦਾ ਬੱਕਰੀ ਤੋਂ। ਕਿਉਂ ਜਨਾਬ? ਵੀ ਸਿਰਕਾ ਜੋ ਪਾਣੀ ਵਰਗਾ ਉਹ ਹਾਜ਼ਮਾ ਕਰੂਗਾ।
ਹਾਜ਼ਮਾ ਕਰੋ।
ਕਦੇ ਵਾਸਤੇ ਅਨਪੜ੍ਹ ਬੋਲਾ ਜਾਂ ਬੰਦਾ, ਮੈਂ ਗੱਲਾਂ ਨੋਟ ਕਰ ਲਿਓ। ਇਹ ਸਾਹਾਂ ਗ੍ਰਹਾਂ ਦਾ ਪਤਾ ਨਹੀਂ, ਅਸੀਂ ਘਰ ਸਾਹ ਛੱਡ ਜੀਏ। ਚੰਗੀਆਂ ਲੱਗਣਗੀਆਂ ਰੱਖ ਲਿਓ, ਨਹੀਂ ਕੋਈ ਬਾਈ ਅਸੀਂ ਤੁਹਾਤੋਂ ਪੈਸੇ ਨਹੀਂ ਲੈਣੇ। ਮੇਰੀ ਜ਼ਬਾਨ ਤਾਂ ਹਰ ਮੇਲਿਆਂ 'ਚ ਮੰਡੀਆਂ 'ਚ ਐਂ ਚੱਲਦੀ ਰਹੂਗੀ। ਜੋਗਲ ਜਿਉਣਾ, ਪਬਲਿਕ ਦਾ ਸੇਵਾਦਾਰ ਆ, ਜਿੰਨੀ ਕੁ ਹੋਈ ਜ਼ਰੂਰ ਕਰੂੰਗਾ।
ਬਿਲਕੁਲ।
ਤੇ ਧੰਨਵਾਦ ਸਾਡੇ ਬਾਈ ਜੀ ਦਾ,
ਠੀਕ ਹੈ ਬਾਈ ਜੀ, ਉਧਰ ਨਿਗਾਹ ਮਾਰ ਦਿਓ ਬਾਈ।
ਤੁਹਾਡਾ ਤੁਹਾਡਾ
ਫਾਰਮ ਵਾਲੇ ਦਾ।
ਹਾਂ ਲੈ ਵੀ ਨਿਗਾਹ ਮਾਰ ਦਿਓ ਬਾਈ, ਦੇਖ ਸਕਦੇ ਹੋ ਕਿ ਬਾਈ ਦਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਛਿਆਸੀ ਤਰਾਨਵੇਂ ਪੰਜ
ਤੇ ਉਧਰ ਆ ਵੀਡੀਓ ਬਣਾਓ ਤੇ ਇਹਨਾਂ ਦਾ ਨੰਬਰ ਲਓ ਜੀ। ਹਾਂਜੀ,
ਆ ਲਓ ਵੀਰੇ।
ਸੌ ਬੱਤੀ। ਠੀਕ ਹੈ ਜੀ।
ਆਏ ਵਿੱਚ ਆ ਗਏ ਤੁਸੀਂ ਵੀਡੀਓ ਦੇ ਆ ਜਾਓ, ਫੋਟੋ ਲੈ ਲਓ ਬਾਈ ਨਾਲ, ਆ ਜਾਓ।
ਤੇ ਬਾਕੀ ਬਾਈ ਜੀ ਸੰਪਰਕ ਕਰ ਸਕਦੇ ਹੋ ਵੀਰ ਨਾਲ, ਠੀਕ ਹੈ ਜੀ, ਬੋਰਡ ਤੋਂ ਨੰਬਰ ਲੈ ਕੇ।
ਕੋਈ ਹੋਰ ਬਾਈ ਨੂੰ ਚਾਹ ਵਾਲੇ ਸਾਡੇ ਕੈਨੇਡਾ ਵਾਲੇ ਬਾਈ ਜੀ ਦੇ ਨਾਲ ਆਓ।
ਤੇ
ਧੰਨਵਾਦ ਜੀ, ਲਾਉਂਦੇ ਆ ਜਾਓ ਵੀਰੇ, ਆਓ ਕੈਨੇਡਾ ਵਾਲੇ ਮਹਾਰਾਜ ਸਾਡੇ ਮਹਿਮਾਨ ਹੋ ਤੁਸੀਂ ਜਨਾਬ, ਇੱਥੇ ਆਓ ਮੂਹਰੇ।
ਰਾਜੂ ਕਰ ਸੁਣ ਮੇਰੀ।
ਹਾਂਜੀ ਹਾਂਜੀ,
ਸਾਡੇ ਤਿੰਨਾਂ ਦੀ
ਹਾਂਜੀ ਹਾਂਜੀ ਹਾਂ
ਕੋਈ ਨਹੀਂ, ਤਿੰਨਾਂ ਦੀ ਆ ਗਈ ਆ ਬਾਈ ਨਾਲ ਮੈਂ ਫੇਰ ਕਰਾ ਲਾਂ।
ਇਹ ਵੀ ਬੱਕਰੀਆਂ ਦਾ ਸ਼ੌਕ ਹੈ।
ਆ ਜਾਓ, ਹੋ ਗਈ, ਆ ਜਾਓ ਤੁਸੀਂ।
ਹੋ ਗਈ ਜੀ।
ਬਹੁਤ ਬਹੁਤ ਸਾਡਾ ਸੋਟੀ ਦਾ ਸੀਰੀ ਹੈ ਜੀ, ਜਿਉਂਦਾ ਰਹੇ ਵਿਚਾਰਾ। ਤੇ ਬਾਕੀ ਮੇਰੇ ਤਾਂ ਖਾੜੇ ਸਾਰਾ ਦਿਨ ਹੁਣ ਹੀ ਲੱਗਣਗੇ। ਸਾਡੇ ਕੋਚ ਆ ਗਏ, ਜਿੱਥੋਂ ਮੈਂ ਇਹ ਧੰਦੇ ਨੂੰ ਲੈ ਕੇ ਤੁਰਿਆ।
ਤੇ ਰਾਜੂ,
ਸਾਡਾ YouTube channel Tarsem Singh ਇਲਤੀ ਲਾਣਾ ਧੂਰੀ ਤੋਂ।
ਹੋਰ ਰਾਜੂ ਜੀ, ਇੱਕ ਤੁਹਾਡੀ ਮੈਂ ਇਹ ਬੇਨਤੀ ਕਰਦਾ, ਜੇ ਮੇਰੇ ਲਾਇਕ ਆ ਸੇਵਾ, ਜਿੰਨੇ ਮਰਜ਼ੀ ਬੰਦੇ ਆ ਜਾਓ, ਕੋਈ ਨਹੀਂ।
ਹਾਂਜੀ ਹਾਂਜੀ, ਕੋਈ ਨਹੀਂ ਜਨਾਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਜੀ ਆਇਆਂ ਨੂੰ। ਤੁਸੀਂ ਕਹਿਤਾ ਸਾਨੂੰ ਸੇਵਾ ਮਨਜ਼ੂਰ ਹੋ ਗਈ।
ਆ ਆ ਆ ਆ ਮੇਰਾ ਪਿੰਡ ਆ ਉਹਦੇ ਨਾਲ।
ਠੀਕ ਹੈ, ਠੀਕ ਹੈ, ਧੰਨਵਾਦ। ਚੰਗਾ ਜੀ ਬਾਈ, ਕੈਨੇਡਾ ਵਾਲੇ ਫੇਰ ਮਿਲਦੇ ਆ।
ਚਲੋ ਠੀਕ ਹੈ ਬਾਈ ਜੀ, ਧੰਨਵਾਦ ਕਰ ਦਿਆਂਗੇ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂਜੀ।
ਕਿਉਂ ਰਾਮਾ?